ਮੈਂ SHO inspector Sherwinder Singh, ਸਦਰ ਬਰਨਾਲਾ। ਕੱਲ 8 ਵਜੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਵੀ ਇੱਕ ਹੰਡਿਆਇਆ ਰੋਡ ਤੋਂ ਲੜਕੀ ਤੋਂ ਮੋਬਾਈਲ ਖੋਹ ਕੇ ਲੈ ਗਏ ਨੇ, ਜਿਸ ਤੇ ਤੁਰੰਤ ਐਕਸ਼ਨ ਕਰਦੇ ਹੋਏ ਮੈਂ ਖੁਦ, ਸਾਡਾ ਚੌਂਕੀ ਇੰਚਾਰਜ ਹੰਡਿਆਇਆ ਏਐਸਆਈ ਤਰਸੇਮ ਸਿੰਘ ਸਮੇਤ ਟੀਮ ਦੇ ਪਹੁੰਚੇ, ਜਿੱਥੇ ਸਾਨੂੰ ਮਨਪ੍ਰੀਤ ਕੌਰ ਪੁੱਤਰੀ ਸੁਖਦੇਵ ਸਿੰਘ ਵਾਸੀ ਅਲਾਲ ਮਿਲੀ, ਜਿਸ ਨੇ ਦੱਸਿਆ ਕਿ ਉਹ ਹੰਡਿਆਇਆ ਵਿਖੇ ਕੰਮ ਕਰਦੀ ਹੈ। ਫੋਨ ਤੇ ਰਸਤੇ 'ਤੇ ਜਾ ਰਹੀ ਸੀ ਕੰਮ ਤੇ, ਤਾਂ ਇੱਕ ਮੋਟਰਸਾਈਕਲ ਤੇ ਤਿੰਨ ਸਵਾਰ ਆਏ, ਉਹਦਾ ਫੋਨ ਖੋਹ ਕੇ ਲੈ ਗਏ, ਜਿਸ ਤੇ ਤੁਰੰਤ ਅਸੀਂ ਆਪਣੀ ਟੀਮ ਚ ਲਾ ਕੇ ਸੀਸੀਟੀਵੀ ਕੈਮਰੇ ਤੇ ਹਿਊਮਨ ਇੰਟੈਲੀਜੈਂਸ ਰਾਹੀਂ ਅਸੀਂ ਕਵਰ ਕੀਤਾ ਤੇ ਅਸੀਂ ਇਹ ਪਤਾ ਕੀਤਾ, ਅਸੀਂ ਡੇਢ ਘੰਟੇ 3 ਘੰਟਿਆਂ 'ਚ ਹੀ ਦੋਸ਼ੀ ਟਰੇਸ ਕਰਕੇ ਗੁਰਪ੍ਰੀਤ ਸਿੰਘ, ਹੈਪੀ ਸਿੰਘ ਤੇ ਅਰਸ਼ਦੀਪ ਸਿੰਘ, ਤਿੰਨੇ ਹੰਡਿਆਏ ਦੇ ਰਹਿਣ ਵਾਲੇ, ਜਿਨ੍ਹਾਂ ਨੇ ਮੋਬਾਈਲ ਖੋਹ ਕੀਤਾ ਸੀ, ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਖੋਹ ਕੀਤਾ ਮੋਬਾਈਲ ਤੇ ਵਾਰਦਾਤ ਸਮੇਂ ਵਰਤਿਆ ਮੋਟਰਸਾਈਕਲ ਵੀ ਬਰਾਮਦ ਕੀਤਾ। ਇਹਨਾਂ ਚੋਂ ਜੋ ਗੁਰਪ੍ਰੀਤ ਸਿੰਘ ਹੈ ਤੇ ਪਹਿਲਾਂ ਵੀ ਚੋਰੀ ਦੇ ਦੋ ਤਿੰਨ ਮੁਕੱਦਮੇ ਦਰਜ ਹੈ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਅਸੀਂ ਰਿਮਾਂਡ ਲਿਆ ਹੈ। ਇਹਨਾਂ ਤੋਂ ਹੋਰ ਵੀ ਚੋਰੀਆਂ ਟਰੇਸ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਤੇ ਸਾਡਾ ਸੁਨੇਹਾ ਵੀ ਪੁਲਿਸ ਦਾ ਹੈ, ਬਰਨਾਲਾ ਪੁਲਿਸ ਦਾ ਸੁਨੇਹਾ ਹੈ, ਮਾੜੇ ਅਨਸਰਾਂ ਨਾਲ ਵੀ ਇੱਥੋਂ ਜੇ ਤੁਸੀਂ ਕਰੋਗੇ ਤਾਂ ਅਸੀਂ ਫੜੇ ਜ਼ਰੂਰ ਜਾਓਗੇ। ਪਹਿਲਾਂ ਇਹ ਚੋਰੀ ਦੇ ਪਰਚੇ ਨੇ ਤੇ ਕਿਵੇਂ ਕਿਸੇ ਘਰੇ ਵੜ ਕੇ ਲੋਹਾ ਚੱਕ ਲਿਆ, ਇੱਕ ਸਟੈਂਡਰਡ ਫੈਕਟਰੀ ਚੱਕ ਲਿਆ, ਦੋ ਤਿੰਨ ਪਰਚੇ ਨੇ। ਬਾਕੀ ਅਸੀਂ ਹੁਣ ਪੜਤਾਲ ਕਰ ਰਹੇ ਹਾਂ ਇਹਦੀ, ਹੋਰ ਐਨ ਪੁੱਛਗਿੱਛ ਕਰਕੇ ਤੋਂ ਜੇ ਕੋਈ ਉਹਨਾਂ ਨੇ ਕੀਤੀ ਤਾਂ ਟਰੇਸ ਕਰਕੇ ਉਹਨੂੰ ਵੀ ਬਰਾਮਦ ਕਰਵਾਵਾਂਗੇ। ਨਹੀਂ, ਮੋਬਾਈਲ ਅਸੀਂ ਇਹਦੇ ਮੌਕੇ ਤੇ ਰਿਕਵਰ ਕਰ ਲਿਆ ਇਹਨਾਂ ਤੋਂ। ਵੇਚਣ ਤੋਂ ਪਹਿਲੇ ਇਹਨਾਂ ਕੋਲ ਹੀ ਸੀ, ਹਲੇ ਵੇਚਣ ਦੀ ਤਾਕ ਸੀ, ਅਸੀਂ ਰਿਕਵਰ ਕਰ ਲਿਆ, ਮੋਟਰਸਾਈਕਲ ਵੀ ਰਿਕਵਰ ਕਰ ਲਿਆ ਤੇ ਤਿੰਨੇ ਦੋਸ਼ੀਆਂ ਅਰੈਸਟ ਕਰਤੀ ਅਸੀਂ ਪਾਤੀ ਹੈ ਇਸ ਮੁਕੱਦਮੇ 'ਚ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।